ਬਾਹਰ ਬਾਲਟੀਆਂ ਭਰਨ ਦੇ ਡਾਲਰ ਮਿਲਦੇ, ਉਵੇਂ ਇੱਥੇ ਡਾਲਰ, ਇਹ ਵੀ ਡਾਲਰ ਹੀ ਆ ਬਸ, ਹੈਂ।
ਅਸੀਂ ਇਹਦੀ ਮਿਹਨਤ ਨਹੀਂ ਰੱਖੀ।
ਲਓ ਵੀ ਦੋਸਤੋ, ਕੈਨੇਡਾ 'ਚ ਤਾਂ ਤੁਸੀਂ ਬੇਰੀਆਂ ਤੋੜਦੇ ਬਹੁਤ ਵੇਖੇ ਹੋਣਗੇ ਤੇ ਪੰਜਾਬੀ ਪੰਜਾਬ ਦੇ ਵਿੱਚ ਜਿਹੜੀਆਂ ਬੇਰੀਆਂ ਆਹ ਤੋੜੀ ਜਾਂਦੇ ਆ। ਤੇ ਕਮਾਈ ਬਾਈ ਵਾਕਈ ਕਹਿੰਦੇ ਨੇ ਜਿੱਥੇ ਕਰਨੀ ਉੱਥੇ ਕਰ ਸਕਦਾ, ਜਿਹੜੇ ਬੰਦੇ ਨੇ ਕਰਨੀ ਹੁੰਦੀ ਆ। ਤੇ ਕੈਨੇਡਾ 'ਚ ਵੀ ਬਾਈ ਕੰਮ ਕਰਨਾ ਤੇ ਇੱਥੇ ਪੰਜਾਬ 'ਚ ਵੀ ਬਾਈ ਗੁਰਭੇਜ ਕੈਨੇਡਾ ਬਣਾਈ ਬੈਠਾ ਨਾ। ਤੇ ਫਲਾਵਰ ਜਿਹੜੇ ਫੁੱਲਾਂ ਦੀ ਖੇਤੀ ਕਹਿ ਸਕਦੇ ਆ ਆਪਾਂ, ਗੇਂਦੇ ਦੀ ਖੇਤੀ ਬਾਈ ਕਰਦਾ ਤੇ ਗੁਲਾਬ ਦੀ ਖੇਤੀ ਵੀ ਉੱਧਰ ਕਰਦਾ ਬਾਈ। ਤੇ ਫਾਰਮ ਵੀ ਬਾਈ ਦਾ ਬਹੁਤ ਵੱਡਾ ਤੇ ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਫਾਰਮ ਵੀ ਦਿਖਾਵਾਂਗੇ। ਤੇ ਫੁੱਲਾਂ ਦੇ ਵਿੱਚੋਂ ਜਿਹੜੀ ਆ ਬਾਈ ਗੁਰਭੇਜ ਚੰਗੀ ਕਮਾਈ ਕਰ ਰਿਹਾ ਤੇ ਫਾਰਮ ਵੀ ਬਾਈ ਦਾ ਬਹੁਤ ਸੋਹਣਾ। ਤੇ ਆ ਗੇਂਦਿਆਂ 'ਚੋਂ ਤੁਸੀਂ ਦੇਖ ਲਓ ਜਿਹੜੀ ਕਮਾਈ ਆ ਵਧੀਆ ਬਾਈ ਕਰ ਲੈਂਦਾ। ਤੇ ਜਰੂਰ ਬਾਈ ਇਹ ਕਿਸਾਨ ਵੀਰ ਆਪਣੀ ਜਿਹੜੀ ਖੇਤੀ ਆ ਉਹ ਕਰ ਸਕਦੇ ਆ ਤੇ ਫੁੱਲਾਂ ਦੀ ਖੇਤੀ ਵਧੀਆ। ਬਾਕੀ ਆਪਾਂ ਫੁੱਲ ਜਾਣਕਾਰੀ ਲੈ ਕੇ ਦੇਵਾਂਗੇ ਬਾਈ ਗੁਰਭੇਜ ਤੋਂ ਵੀ। ਬਾਪੂ, ਕਿੰਨਾ ਤੋੜ ਦਿੰਦੇ ਆ ਦਿਨ 'ਚ?
ਜੀ, ਕੋਈ ਆਰਡਰ ਆਉਂਦਾ ਜੀ, ਓਨਾ ਤੋੜਦੇ ਆ।
ਜਿੰਨਾ ਆਰਡਰ ਆਉਂਦਾ।
ਜਿੰਨਾ ਆਰਡਰ ਆਉਂਦਾ। ਕਈ ਵਾਰੀ 50 ਕਿਲੋ ਆ ਜਾਂਦੇ ਆ, ਕਈ ਵਾਰੀ ਕੁਇੰਟਲ ਆ ਜਾਂਦਾ, ਕਈ ਵਾਰੀ 25 ਕਿਲੋ ਆ ਜਾਂਦਾ ਜਾਂ 50 ਆ ਜਾਂਦੇ।
ਜਿੰਨਾ ਆਰਡਰ ਆ ਗਿਆ ਉਦੇ। ਇਹ ਇੱਕ ਦਿਨ ਪਹਿਲਾਂ ਤੋੜ ਦਿੰਦੇ ਫਿਰ ਸ਼ਾਮ ਨੂੰ?
ਨਾ, ਉਦੋਂ ਹੀ।
ਉਦਾਂ ਹੀ? ਅੱਛਾ, ਜਦੋਂ ਉਦੋਂ ਤੋੜ ਦਿੰਦੇ ਆ।
ਆਰਡਰ ਆਉਂਦਾ ਉਦੋਂ ਫਿਰ ਅਸੀਂ ਤੋੜ ਕੇ ਦੇ ਆਉਂਦੇ। ਹਾਂ, ਤੇ ਕਈ ਵਾਰੀ ਜ਼ਿਆਦੇ, ਜਦੋਂ ਜ਼ਿਆਦੇ ਜ਼ਰੂਰੀ ਹੋਵੇ ਉਹਨਾਂ ਨੂੰ, ਫਿਰ ਉਹ ਆਣ ਕੇ ਲੈ ਵੀ ਜਾਂਦੇ।
ਫਿਰ ਆਣ ਕੇ ਲੈ ਜਾਂਦੇ।
ਹਾਂ, ਆਣ ਕੇ ਲੈ।
ਠੀਕ ਹੈ, ਵਧੀਆ ਹੈ ਨਾ, ਬਾਹਰਲੇ ਦੇਸ਼ਾਂ ਨਾਲੋਂ ਇੱਥੇ ਬਾਪੂ ਨਾ ਜੇ ਕਮਾਈ ਮਿਹਨਤ ਆ, ਉੱਥੇ ਵੀ ਮਿਹਨਤ ਹੀ ਕਰਨੀ ਆ।
ਵਧੀਆ ਜੇ ਹੁਣ ਕਮਾਈ ਮਿਹਨਤ ਹੈ। ਕਰੀ ਜਾਊਗਾ, ਉਨੀ ਹੀ ਵਧੀ ਜਾਂਦੀ। ਹੁਣ ਆਹ ਮਿਹਨਤ ਆ, ਸਬਜ਼ੀ 'ਚ ਕਰ ਲਾ।
ਸਬਜ਼ੀ 'ਚ ਕਰ ਲਾ।
ਸਬਜ਼ੀ 'ਚ ਹੋ ਜਾਂਦੀ ਹੈ। ਕਾਸੇ ਦੇ ਵਿੱਚ ਹੀ ਮਿਹਨਤ ਕਰ ਲਾ ਆਪਦੀ ਜ਼ਮੀਨ ਦੇ ਵਿੱਚ।
ਨਾਲੇ ਰੁਜ਼ਗਾਰ ਮਿਲਿਆ ਵਾ ਦੋ ਚਾਰ।
ਰੁਜ਼ਗਾਰ ਮਿਲਿਆ ਪਿਆ, ਨਾ ਕਿਸੇ ਦੀ ਹਿੜਕ ਨਾ ਝਿੜਕ।
ਸਹੀ ਗੱਲ ਆ, ਆਪਦਾ ਤੁਹਾਡੇ ਵਾਲੀ ਗੱਲ, ਨਾਲੇ ਹੁਣ 2-4 ਘੰਟੇ ਜਿੰਨਾ ਕਰਨਾ ਆਪਦਾ ਕਰਕੇ ਤੇ ਆਪਦਾ ਜਾ ਵੜੋ, ਜਦੋਂ ਆਰਡਰ ਆ ਗਿਆ ਫੇਰ।
ਹਾਂ, ਜਦੋਂ ਆਰਡਰ ਆ ਗਿਆ ਉਦੋਂ
ਫੇਰ ਲੱਗ ਗਏ। ਠੀਕ ਆ।
ਇਹ ਬੰਦਾ ਬਾਈ ਗੁਰੂਸਰ।
ਅੱਛਾ, ਇਹ ਗੁਰੂਸਰ ਤੋਂ ਆ।
ਹਾਂ, ਤੇ ਇਹ ਬਹੁਤ ਸਾਡੇ ਨਾਲ ਹਿੰਮਤ ਕਰਾਉਂਦਾ।
ਅੱਛਾ, ਵਧੀਆ ਕਰਾਉਂਦਾ।
ਹਾਂ, ਹਾਂ, ਬਹੁਤ ਇਹਦੇ ਜ਼ਰੀਏ ਅਸੀਂ ਕਰੀ ਜਾਂਦੇ।
ਠੀਕ ਹੈ, ਠੀਕ ਹੈ।
ਹਾਂ, ਇੰਨਾ ਕੰਮ ਕਰਾਉਂਦਾ।
ਨਹੀਂ, ਨਹੀਂ, ਵਧੀਆ। ਇਹ ਫਿਰ ਜਿਵੇਂ ਬਾਹਰ ਬਾਲਟੀਆਂ ਭਰਨ ਦੇ ਡਾਲਰ ਮਿਲਦੇ, ਉਵੇਂ ਇੱਥੇ ਡਾਲਰ, ਇਹ ਵੀ ਡਾਲਰ ਹੀ ਆ ਬਸ, ਹੈਂ।
ਅਸੀਂ ਇਹਦੀ ਮਿਹਨਤ ਨਹੀਂ ਰੱਖੀ, ਜਦੋਂ ਇਹਦੀ ਮਿਹਨਤ ਜ਼ਿਆਦੇ ਹੁੰਦੀ ਆ, ਓਵਰਲੋਡ ਹੁੰਦੀ ਆ, ਉਦੋਂ ਪੈਸੇ ਵੱਧ ਹਾਂ, ਉਹੀ ਬਾਹਰਲਾ ਮੁਲਕ ਵਾਲਾ ਹੀ ਕੰਮ।
ਉਦੋਂ ਪੈਸੇ ਵੱਧ ਦੇ ਹੁੰਦੇ ਆ। ਬਾਹਰਲੇ ਮੁਲਕ ਵਾਲੇ, ਬਾਹਰ ਬੇਰੀਆਂ ਤੋੜਦੇ ਦਰਸ਼ਕੋ, ਆਹ ਦੇਖ ਲਓ, ਤੇ ਇਹ ਬਸ ਹੋਰ ਤਰ੍ਹਾਂ ਦੀਆਂ ਬੇਰੀਆਂ, ਇਹ ਗੇਂਦਾ।
ਹਾਂ।
ਤੇ ਨਾਲੇ ਕਹਿੰਦੇ ਹੁੰਦੇ ਵੀ ਫੁੱਲ ਹੀ ਆ, ਦਿਲ ਖੁਸ਼ ਹੀ ਹੋਇਆ ਰਹਿੰਦਾ ਹੋਊ ਨਾ ਇੱਥੇ।
ਖੁਸ਼ ਹੋਇਆ ਰਹਿੰਦਾ।
ਵਧੀਆ, ਵੇਖ ਵੇਖ ਰੂਹ ਖਿੜੀ ਜਾਂਦੀ ਹੈ ਨਾ।
ਹਾਂ ਜੀ, ਹਾਂ।
ਤੇ ਠੀਕ ਆ, ਧੰਨਵਾਦ। ਤੇ ਬਾਕੀ ਆਪਾਂ ਦਿਖਾਵਾਂਗੇ ਤੁਹਾਨੂੰ ਜਿਹੜੀ ਫੁੱਲ ਵੀਡੀਓ ਵੀ ਹੈ ਨਾ।